ਮਾਮੇ ਦੇ ਚੰਗਿਆੜੇ, ਸਾਲ ਬਾਅਦ ਤੇ ਰੱਖੜੀ ਆਉਂਦੀ ਆ, ਇਸ ਵਾਰ ਮਾਮੇ ਦੀ ਜੇਬ ਢਿੱਲੀ ਕਰਾਉਣਾ ਵਾ ਮੈਂ। ਮਾਮਾ ਜੀ, ਕੀ ਹਾਲ ਚਾਲ ਆ? ਇੱਕ ਗੱਲ ਕਰਨੀ ਮੈਂ ਤੁਹਾਡੇ ਨਾਲ, ਲਾਗੇ ਮਾਮੀ ਤੇ ਨਹੀਂ ਹੈਗੀ ਕਿਤੇ?
ਕਿਉਂ, ਮਾਮੀ ਤੈਨੂੰ ਕਰੰਟ ਮਾਰਦੀ ਆ?
ਓ ਨਹੀਂ ਮਾਮਾ, ਮਾਮੀ ਕਿਹੜੀ ਪ੍ਰੈਸ ਵਾ ਜਿਹੜੀ ਕਰੰਟ ਮਾਰਦੀ ਆ।
ਹੋਰ ਦੱਸ, ਤੇਰੀ ਮੰਮੀ ਕਿੱਥੇ ਗਈ ਆ?
ਮੰਮੀ ਤੇ ਗਈ ਆ ਬਾਜ਼ਾਰ ਰੱਖੜੀਆਂ ਲੈਣ। ਸੋਮਵਾਰ ਆਉਣਾ ਆਪਾਂ ਤੁਹਾਡੇ ਕੋਲ ਰੱਖੜੀਆਂ ਬੰਨ੍ਹਣ।
ਓਏ ਨਾਲੇ ਗੱਲ ਸੁਣ, ਮੰਮੀ ਆਪਣੀ ਨੂੰ ਆਖੀਂ ਵੀ ਬਰਫੀ ਚੰਗੀ ਲੈ ਕੇ ਆਵੀਂ, ਦੇਸੀ ਘਿਓ ਵਾਲੀ। ਪਿਛਲੀ ਵਾਰ ਉਹਨਾਂ ਨੇ ਬਹੀ ਬਰਫੀ ਲੈ ਕੇ ਆਈ। ਨਾਲੇ ਯਾਰ ਮਾਮੀ ਤੁਹਾਡੀ ਫਿਰ ਗੁੱਸਾ ਕਰਦੀ ਆ।
ਬੱਲੇ ਮਾਮਾ, ਦੇਸੀ ਘਿਓ ਦੀ ਬਰਫੀ ਦਾ ਰੇਟ ਪਤਾ ਤੈਨੂੰ? 600 ਰੁਪਏ ਨੂੰ ਕਿਲੋ ਵਾ। ਤੇ ਤੂੰ ਰੱਖੜੀ ਤੇ 500 ਰੁਪਇਆ ਦੇ ਕੇ ਤੋਰ ਦਿੰਨਾ ਆਪਣੀ ਭੈਣ ਨੂੰ।
ਉਹ ਚੱਲ ਐਤਕੀਂ 1000 ਦੇ ਦਾਂਗੇ।
ਮਾਮਾ, 600 ਦੀ ਹੋ ਗਈ ਬਰਫੀ, 100 ਦੀਆਂ ਹੋ ਗਈਆਂ ਰੱਖੜੀਆਂ ਤੇ 200 ਦਾ ਤੇਰਾ ਤਾਂ ਮੋਟਰਸਾਈਕਲ ਖਾ ਜਾਂਦਾ ਵਾ। 1000 ਤੇ ਹੋਈ ਹੋ ਗਿਆ। 600 ਦੀ ਮੇਰੇ ਡੈਡੀ ਦੀ ਦਿਹਾੜੀ ਟੁੱਟਦੀ ਆ, ਰੱਖੜੀਆਂ ਨੂੰ ਪੈ ਗਈ 2000 ਚ, ਤੇ ਤੇਰੇ 1000 ਰੁਪਏ ਨੇ ਕਿਹੜਾ ਖੋਹ ਖੋਹ ਲੈਣਾ ਵਾ?